ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਤੇ ਤੁਸੀਂ YouTube channel ਆਪਣਾ ਸਬਸਕ੍ਰਾਈਬ ਕਰ ਲਿਓ ਆਸ਼ੂ ਬਿਲਾਸਪੁਰ ਤੇ। ਹੁਣ ਅਸੀਂ ਸੀਗੇ ਸਾਰੇ ਜਾਣੇ ਤੇ ਨਾਮ ਦੱਸ ਆਪਦਾ। ਜੈ ਵੀ ਤੇ ਨਾਮ ਦੱਸ ਆਪਦਾ। ਤੇਰਾ ਨਾਮ?
ਜੱਸੀ।
ਤੂੰ ਕਿਹਦਾ ਬੇਟਾ?
ਰੇਸ਼ਮ ਦਾ।
ਇਹ ਰੇਸ਼ਮ ਦਾ ਮੁੰਡਾ ਭਾਈ। ਤੇ ਤੂੰ ਕਿਹਦਾ ਮੁੰਡਾ? ਇਹ ਗੁਰਸ਼ਵਿੰਦਰ ਦਾ ਮੁੰਡਾ। ਤੂੰ ਕਿਹਦਾ ਬਾਈ?
ਮੈਂ ਰਵੀ ਦਾ ਜੀ।
ਇਹ ਰਵੀ ਦਾ ਮੁੰਡਾ ਤੇ ਆਹ ਡਾਕਟਰ ਕ੍ਰਿਸ਼ਨ ਦਾ ਮੁੰਡਾ। ਤੇ ਹੁਣ ਤੁਹਾਨੂੰ ਮਿਲਾਉਂਦੇ ਆ ਆਪਣੇ ਹੋਰ ਕਰਿੰਦਿਆਂ ਨਾਲ, ਕਰਿੰਦਾ ਫਰੈਂਡ ਨਾਲ, ਸੌਰੀ। ਆਪਾਂ ਵਿਆਹ ਤੇ ਅੱਜ ਆਏ ਸੀ। ਇਹ ਬਾਈ ਫੋਨ ਤੇ ਹੀ ਲੱਗਿਆ ਰਹਿੰਦਾ ਚੌਵੀ ਘੰਟੇ। ਇਹਨੇ ਮੇਰੀ ਮੰਮੀ ਦੀ ਸ਼ਰਮ ਨਹੀਂ ਮੰਨੀ। ਇੱਕ ਦਿਨ ਮੇਰੀ ਮੰਮੀ ਬੈਠੀ ਸੀ ਗੱਡੀ ਦੇ ਵਿੱਚ ਤੇ ਇਹ ਫੇਰ ਵੀ ਗੱਲ ਕਰਦਾ ਰਿਹਾ। ਇਹ ਬੰਦੇ ਵਿਆਹਾਂ ਤੇ ਲਿਆਉਣ ਵਾਲੇ ਨਹੀਂ ਹੁੰਦੇ। ਤੇ ਬਾਕੀ ਤੁਹਾਨੂੰ ਵਿਆਹ ਦੇ ਉੱਤੇ ਮਿਲਾਉਂਦੇ ਆ, ਉਹ ਬੋਬੀ ਬੈਠਾ। ਹਾਂ, ਚੈਨਲ ਉਹ ਤੇ YouTube ਤੇ ਸਰਚ ਕਰ ਆਸ਼ੂ ਬਿਲਾਸਪੁਰ, ਆਸ਼ੂ ਬਿਲਾਸਪੁਰ ਦੇ ਨਾਂ ਤੇ ਸਬ ਹਾਂ YouTube ਮੇਰੇ ਹੈਗੇ ਇੱਕ ਸੌ ਸੱਠ ਇੱਕ ਦਾ ਸੋਲਾਂ ਹਜ਼ਾਰ ਸੱਠ ਕੇ ਲੱਗੇ, ਪਤਾ ਕਿੰਨੇ ਹੁੰਦੇ ਆ? ਤੇ ਸਬਸਕ੍ਰਾਈਬ ਕਰ ਲਿਓ ਆਪਣਾ YouTube channel Ashu Bilaspur. ਕਹੋ ਓਏ, ਕਹੋ ਕਿ ਸਬਸਕ੍ਰਾਈਬ ਕਰ ਲਿਓ। Yeah, you should sub- subscribe this channel because of uh, it's very okay. Okay guys, ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਅੱਗੇ ਪਹੁੰਚ ਕੇ ਆਸ਼ੂ ਬਿਲਾਸਪੁਰ। ਹਾਂ, ਤੇ ਇਹ ਫੋਨ ਤੇ ਵੀ ਹੁਣ ਸਬਸਕ੍ਰਾਈਬ ਕਰਵਾ ਰਿਹਾ ਤੇ ਆਪਣਾ YouTube channel. ਹਾਂ ਬਈ ਹੈਪੀ, ਕੁਛ ਕਹਿਣਾ ਚਾਹੇਗਾ?
ਸਬਸਕ੍ਰਾਈਬ ਕਰੋ ਚੈਨਲ ਬਾਈ ਦਾ।
YouTube ਹਾਂ, YouTube channel Ashu Bilaspur. ਤੇ ਜੇ ਕੁਛ ਵੈਸੇ ਤਾਂ ਹੀ ਖਾ ਚੁੱਕੇ ਆ ਬਹੁਤ ਕੁਛ, ਜੇ ਕੁਛ ਖਾਣ ਨੂੰ ਆਉਂਦਾ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਹੈਗਾ ਬਾਈ ਮਨਜੀਤ ਸਿੰਘ ਐਮਐਲਏ, ਉਹਨਾਂ ਦੀ ਬੇਟੀ ਦਾ ਵਿਆਹ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਾਪੀਰਾਈਟ ਆ ਜਾਣਾ ਗਾ, ਉਹ ਚੱਲੀ ਜਾਂਦੇ ਗਾਣੇ ਤੇ ਤਾਂ ਕਰਕੇ ਉਧਰ ਨੂੰ ਜਾ ਨਹੀਂ ਰਹੇ। ਤੇ ਵੈਸੇ ਇਹਨਾਂ ਨੇ ਵਿਆਹ ਬਹੁਤ ਵੱਡਾ ਸੀ, ਇਕੱਠ ਬਹੁਤ ਘੱਟ ਸੀਗਾ ਤੇ ਮੰਤਰੀ ਸ਼ੰਤਰੀ ਆਈ ਜਾਂਦੇ ਆ ਤੇ ਜਾਈ ਜਾਂਦੇ ਆ। ਚਲੋ ਠੀਕ ਹੈ, ਓਕੇ ਬਾਏ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਦੇ ਵਿੱਚ ਨਹੀਂ, ਚਲੋ ਦੇਖਦੇ ਆ ਬਾਕੀ ਅਪਡੇਟ ਅੱਜ ਦੀ ਕੀ ਆ। ਵੈਸੇ ਆਪਣਾ ਇੰਨਾ ਕੀ ਹੁੰਦਾ ਬਲੌਗ। ਤੇ ਭੋਲਾ ਤੇ ਜਵਾਲਾ ਵੀ ਆ ਰਹੇ ਆ, ਤੁਹਾਨੂੰ ਦਿਖਾ ਦਿੰਦੇ ਆ। ਤੇ ਜੇ ਸਾਡੇ ਕੋਲੇ ਆ ਗਏ, ਵੈਸੇ ਤਾਂ ਆਉਣਗੇ ਕਿਉਂਕਿ ਅਸੀਂ ਵੀਡੀਓ ਬਣਾ ਰਹੇ ਸੀ ਸਿਨੇਮੈਟਿਕ ਤੇ ਉਹ ਹੈਪੀ ਸਾਡੇ ਐਡੀਟਰ ਸੀਗੇ, ਇਹਨਾਂ ਨੇ ਪਤਾ ਨਹੀਂ ਕੀ ਕਰਦੇ ਰਹੇ ਤੇ ਬਣਾਈ ਨਹੀਂ ਹੈਗੀ। ਚਲੋ ਠੀਕ ਹੈ ਜੀ, okay bye, thank you, tata, bye bye. ਤੇ ਆਪਣਾ YouTube channel subscribe ਕਰ ਲਿਓ ਆਸ਼ੂ ਬਿਲਾਸਪੁਰ। ਤੇ ਆ ਜਵਾਲਾ ਆ ਗਿਆ ਤੇ ਉਹ ਭੋਲਾ ਆ ਗਿਆ। Okay bye. ਜੀ ਇਹ ਸਿੱਖ ਧਰਮ ਨਾਲ ਧੱਕਾ ਹੋ ਰਿਹਾ, ਤੁਹਾਨੂੰ ਅਸੀਂ ਦਿਖਾ ਰਹੇ ਆ। ਤੇ ਆਹ ਦੇਖੋ ਚਿਕਨ ਪਿਆ, ਚਿਕਨ ਪਿਆ। ਤੇ ਆਹ ਜੀ ਰੌਲਾ ਲਾਉਣ ਜਾਂਦਾ ਸਾਡੇ ਪਿੰਡ ਤਿੰਨ ਤਿੰਨ ਵਜੇ ਉੱਠ ਕੇ ਰਾਤ ਨੂੰ। ਆਏ ਆਹ ਪਿੱਛੇ ਬੂਟਾ ਸਾਨੂੰ ਸੁਲਤਾਨ ਸਿੰਘ ਪ੍ਰੇਮ ਦੇ ਪ੍ਰੇਮ ਐਮਐਲਏ ਸਾਹਿਬ ਦੇ ਘਰ ਦੇ ਬਿਲਕੁਲ ਸਾਹਮਣੇ ਘਰ ਆ ਇਹਦਾ ਜੀ, ਆਪੋਜ਼ਿਟ।
ਸੰਤਾਨ ਸਿੰਘ, ਆਪੋਜ਼ਿਟ।
ਹਾਂ, ਤੇ ਤੁਸੀਂ ਕਦੇ ਵੀ ਆ ਸਕਦੇ ਆ। ਮੈਂ ਅੰਮ੍ਰਿਤਪਾਲ ਸਿੰਘ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਜਲਦੀ ਤੋਂ ਜਲਦੀ ਇੱਥੇ ਵਿਜ਼ਿਟ ਕਰੇ, ਕਿਉਂਕਿ ਆਹ ਦੇਖੋ ਤੁਸੀਂ ਸਾਹਮਣੇ ਦੇਖੋ ਲੈਗ ਪੀਸ, ਆਹ ਦੇ ਲੈਗ ਪੀਸ ਜੀ। ਇਹ ਬੰਦਾ ਤੁਹਾਨੂੰ ਅਸੀਂ ਇੱਧਰ ਵੀਡੀਓ ਬਣਾਉਣਾ ਮੇਰਾ ਹੱਕ ਹੈ ਜੀ। ਇਹ ਮੈਥੋਂ ਮੇਰਾ ਹੱਕ, ਇਹ ਮੇਰਾ ਮੈਥੋਂ ਹੱਕ ਖੋ ਰਿਹਾ ਜੀ। ਮੈਂ ਓਏ ਅੰਮ੍ਰਿਤ ਸਾਹਿਬ ਪਾਲ ਸਿੰਘ ਮਹਿਰੋਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦਾ ਸੋਧਾ ਲਾਇਆ ਜਾਵੇ। ਤੇ ਇਹਦਾ ਨਾਮ ਹੈਗਾ ਜੀ ਬੂਟਾ ਸਿੰਘ ਸਨ ਆਫ, ਓਏ ਡੈਡੀ ਦਾ ਨਾਂ ਭੁੱਲ ਗਿਆ ਓਏ, ਇਹਦੇ ਡੈਡੀ ਦਾ ਨਾਮ ਤਾਂ ਸੀਗੀ ਆ ਸੁਲਤਾਨ ਸਿੰਘ। ਹਾਂ, ਤੇ ਪ੍ਰੇਮ ਸਿੰਘ ਇਹਦੇ ਚਾਚੇ ਦੇ ਮੁੰਡੇ ਦਾ ਨਾਮ ਆ। ਸਾਰਿਆਂ ਦਾ ਸੋਧਾ ਲਾਓ ਜੀ, ਸਾਰੇ ਹੀ ਫੁੱਦੂ, ਸਾਰੇ ਹੀ ਫੁੱਦੂ ਆ ਜੀ। ਤੇ ਓਕੇ ਬਾਏ, ਟਾਟਾ, ਮਿਲਦੇ ਆ ਇਹਦੀ ਸਰਵਿਸ ਹੋਣ ਤੋਂ ਬਾਅਦ। ਆਏ ਬਣਾਉਂਦੇ ਆ। ਲਓ ਜੀ, ਅੱਜ ਵਿਆਹ ਤੇ ਪਹੁੰਚੇ ਆਹ ਦੇ ਕੁਲਤਾਰ ਸਿੰਘ ਸਾਹਿਬ, ਕੁਲਤਾਰ ਸਿੰਘ ਡਿਪਟੀ ਸਪੀਕਰ ਤੇ ਪੰਡੋਰੀ ਸਾਹਿਬ।
ਐਵੇਂ ਜਿਵੇਂ ਮੇਰਾ ਵੀਰਾ ਐਵੇਂ ਫਿਰ ਲੱਗ ਰਿਹਾ। ਸੋ ਬੇਹੱਦ ਧੰਨਵਾਦੀ ਹਾਂ।
ਉਹ ਮੌਜੂਦਾ ਐਮਐਲਏ ਸਾਹਿਬ ਬੈਠੇ ਆ ਤੇ ਆ ਬੋਬੀ ਤੇ ਭੋਲਾ ਤੇ ਬਾਕੀ ਰਹੀ ਸਮੇਂ ਸਿਰ।
ਔਰ ਪਰਿਵਾਰ ਦੂਲਾ ਸਾਹਿਬ।
ਖੜ ਜਾ, ਖੜ ਜਾ ਵੀਰੇ, ਖੜ ਜਾ। ਬਾਕੀ ਇਹਨਾਂ ਦੇ ਨਾਲ ਫੋਟੋ ਕਰਾ ਕੇ ਦਿਖਾਵਾਂ ਤੁਹਾਨੂੰ। Okay bye.
ਲਓ ਜੀ, ਇੱਥੇ ਆਪਣੀ ਡਿਊਟੀ ਲਾਤੀ ਕੁਲਤਾਰ ਸਿੰਘ ਸੰਧਵਾਂ ਦੇ ਅਸਿਸਟੈਂਟ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਬੈਠੇ ਤੇ ਇੱਧਰ ਪੰਡੋਰੀ ਸਾਹਿਬ ਬੈਠੇ ਆ, ਤੇ ਇਹਨਾਂ ਨੇ ਕਰਾਉਣੀ ਸੀ ਫੋਟੋ ਆਪਦੀ ਸ਼ੂਟ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਨਾਲ ਮਨਜੀਤ ਸਿੰਘ ਜੀ ਵੀ ਬੈਠੇ ਨੇ ਐਮਐਲਏ। ਤੇ ਇਹ ਜਿਹੜੇ ਕੁਲਤਾਰ ਸਿੰਘ ਸੰਧਵਾਂ, ਇਹ ਤਾਂ ਤੁਹਾਨੂੰ ਪਤਾ ਡਿਪਟੀ ਸਪੀਕਰ ਆ, ਉਹ vice deputy speaker Manjeet Singh Bilaspur. ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਇੱਦਾਂ ਹੀ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ ਵਲੌਗ ਦੇ ਵਿੱਚ।
ਆਹ ਕੁਲਤਾਰ ਸਿੰਘ ਸੰਧਵਾਂ ਜੀ ਜਿਹੜੇ ਬੈਠੇ ਆ, ਇਹਨਾਂ ਦੀ ਫੋਟੋ ਕਰ ਰਹੇ ਆ ਤੇ ਮਨਜੀਤ ਸਿੰਘ ਐਮਐਲਏ ਉਹਨਾਂ ਦੇ ਵਿਆਹ ਦੇ ਉੱਤੇ।
ਲਓ ਜੀ, ਡੀਜੇ ਵਾਲੇ ਨੂੰ ਕਿਹਾ ਸੀ ਇੱਥੇ ਉਹ ਗਾਣਾ ਲਾ ਦੇ ਬਾਬੇ ਭੰਗੜਾ ਪਾਉਂਦੇ ਨੇ, ਤੇ ਪਰ ਉਹਨੇ ਲਾਇਆ ਨਹੀਂ ਹੈਗਾ।
ਤੇ ਆਹ ਬੈਠੇ ਮਨਜੀਤ ਸਿੰਘ
ਤੇ ਕੁਲਤਾਰ ਸਿੰਘ ਸੰਧਵਾਂ ਨੂੰ ਚੜ੍ਹਿਆ ਜਨੂੰਨ ਤੇ ਇਹ ਲੱਗ ਗਏ ਭੰਗੜਾ ਪਾਉਣ, ਤੇ ਮਨਜੀਤ ਸਿੰਘ ਐਮਐਲਏ ਨੇ ਪਾਇਆ ਗਿੱਧਾ।
ਬੇਇੱਜ਼ਤੀ ਕਰਨ ਮੈਂ ਚੱਲਿਆ ਬਾਊ। ਬਹਿ ਬਹਿ ਜਾ ਕੇ, ਬਹਿ ਜਾ ਕੇ, ਉਹ ਵੀ ਕੋਲੇ ਚੱਲਿਆ। ਬਹਿ ਜਾ, ਬਹਿ ਜਾ, ਬਹਿ ਜਾ। ਮੈਂ ਇੱਕ ਮਿੰਟ, ਇੱਕ ਮਿੰਟ, ਹੋਲਡ। ਆਹ ਇੱਧਰ ਚੱਕ ਵੀ। ਇਹ ਕੁਲਤਾਰ ਸਿੰਘ ਸੰਧਵਾਂ ਤੇ ਪੰਡੋਰੀ ਸਾਹਿਬ ਬੈਠੇ ਆ ਤੇ ਬਾਕੀ ਤੁਹਾਨੂੰ ਮਿਲਦੇ ਆ, ਅਪਡੇਟ ਦਿੰਦੇ ਰਵਾਂਗੇ ਸਮੇਂ ਸਿਰ। ਇੱਕ ਮਿੰਟ ਹੋਲਡ।
ਹਰ ਵਾਰ ਦੀ ਤਰ੍ਹਾਂ ਫਿਰ ਇਸ ਵਿਆਹ 'ਤੇ ਵੀ ਆਪਾਂ ਆਪਣੀ ਇੱਕ ਵੀਡੀਓ ਬਣਾ ਕੇ ਦੇਖ ਲਈ, ਤੇ ਉੱਧਰੋਂ ਆਪਣਾ ਮਨ ਹੋ ਗਿਆ ਸੀ ਓਕੇ, ਤੇ ਇੱਧਰ ਆ ਕੇ ਆਪਾਂ ਵੀਡੀਓ ਸ਼ੂਟ ਕਰਨ ਲੱਗ ਗਏ ਤੇ ਉਹਨਾਂ ਦੀਆਂ ਵੀ ਵੀਡੀਓ ਬਣਾਈਆਂ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਆਪਾਂ ਭੋਲੇ ਹੋਣਾ ਨਾਲ ਮਿਲਾਉਂਦੇ ਹਾਂ। ਭੋਲੇ ਹੋਣੀ ਵੀ ਆ ਗਏ ਸੀ ਵਿਆਹ 'ਤੇ। ਓਕੇ ਬਾਈ।
ਲਓ ਜੀ, ਫਿਰ ਸਾਨੂੰ ਮਿਲ ਗਿਆ ਭੋਲਾ ਤੇ ਭੋਲਾ ਆਪਦੀ ਇੰਟਰੋਡਕਸ਼ਨ ਇੰਟਰੋਡਕਸ਼ਨ ਕੀ ਹੈਪੀ ਨੂੰ ਹੈਪੀ ਦੀ ਮੰਮੀ ਡੈਡੀ ਨੇ ਬਾਜ ਮਾਰ ਲਈ ਤੇ ਉਹ ਕਹਿੰਦੇ ਵੀ ਇਹ ਫੋਨ ਲਿਆ ਤੇ ਉਹ ਫੋਨ ਲੈਣ ਆ ਰਹੇ ਆ ਤੇ ਆਪਾਂ ਉਹਨਾਂ ਨੂੰ ਫੋਨ ਫੜਾਉਣ ਜਾ ਰਹੇ ਆ। ਇਹ ਹੈਪੀ ਦਾ ਫੋਨ ਸੀ ਡਾਕਟਰ ਕਿਸ਼ਨ ਦੇ ਮੁੰਡੇ ਦਾ, ਤੇ ਆਪਾਂ ਉਹਨਾਂ ਦਾ ਫੋਨ ਉਹਨੂੰ ਫੜਾਉਣ ਚੱਲੇ। Okay bye.
ਹਾਏ ਜੂਲੀਅਟ, ਸਾਰਾ ਕੁਝ ਲੱਗੇ ਬੈਠ। ਹਾਏ ਜੂਲੀਅਟ, ਬੜੀ ਅੱਤ ਚੱਕੀ ਜਾਂਦੀ ਸੀ। ਹਾਏ ਜੂਲੀਅਟ, ਕਿਹਦੇ ਨਾਲ ਨੱਚੀ ਜਾਂਦੀ ਸੀ। ਹਾਏ ਜੂਲੀਅਟ, ਤੇਰਾ ਕੌਣ ਸੀ? ਹਾਏ ਜੂਲੀਅਟ, ਤੇਰਾ ਕੌਣ ਸੀ ਕੌਣ ਸੀ? ਹਾਏ ਜੂਲੀਅਟ, ਤੇਰਾ
ਚਲੋ ਠੀਕ ਹੈ ਜੀ, okay bye, thank you, tata, bye bye. ਤੇ ਆਪਣਾ YouTube channel subscribe ਕਰ ਲਿਓ, ਆਸ਼ੂ ਬਿਲਾਸਪੁਰ। ਤੇ ਆ ਜਵਾਲਾ ਆ ਗਿਆ।